ਸਿਆਣੇ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੈ। ਜਿਸ ਵਿਅਕਤੀ ਨੂੰ ਕਿਸੇ ਵੀ ਚੀਜ਼ ਦਾ ਸ਼ੌਂਕ ਹੋਵੇ, ਉੱਥੇ ਪੈਸਿਆਂ ਦਾ ਤਾਂ ਕੋਈ ਮਸਲਾ ਹੀ ਨਹੀਂ ਬਣਦਾ। ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ ਤੇ ਜਾ ਰਿਹਾ ਸੀ ਕਿਸੇ ਕੰਮ, ਤਾਂ ਉੱਥੇ ਗੱਡੀ ਦੇਖੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ। ਡੋਲੀ ਲਈ ਨਵੀਆਂ ਨਵੀਆਂ ਗੱਡੀਆਂ ਵਿਆਹ ਵਾਲੇ ਮੁੰਡੇ ਲੈ ਕੇ ਜਾਂਦੇ ਨੇ ਵਿਆਹਾਂ ਦੇ ਵਿੱਚ, ਤਾਂ ਜੋ ਵਿਆਹ ਦੀ ਵੱਖਰੀ ਹੀ ਟੌਰ ਬਣ ਜਾਵੇ। ਇਹ ਬਠਿੰਡੇ ਵਾਲੇ ਪਾਸੇ ਤੋਂ ਗੱਡੀ ਬਰਨਾਲੇ ਵਾਲੇ ਪਾਸੇ ਨੂੰ ਜਾ ਰਹੀ ਸੀ। ਸ਼ਾਇਦ ਕੋਈ ਰਾਤ ਦਾ ਵਿਆਹ ਹੋਵੇ, ਕਿਉਂਕਿ ਤਕਰੀਬਨ ਸਮਾਂ ਕੋਈ ਪੰਜ ਸਾਢੇ ਪੰਜ ਵਜੇ ਦਾ ਸੀ। ਇਹ ਖੁੱਡੀ ਪੰਪ ਦੇ ਕੋਲੇ ਮੈਨੂੰ ਗੱਡੀ ਗਈ ਅੱਗੇ ਜਾਂਦੀ ਮਿਲੀ, ਤਾਂ ਮੈਂ ਸੋਚਿਆ ਵੀ ਇਹਦੀ ਵੀਡੀਓ ਬਣਾਈ ਜਾਵੇ। ਤਾਂ ਦੋਸਤੋ, ਇੱਕ ਤਾਂ ਇਹ ਦੱਸਿਓ ਵੀ ਇਹ ਗੱਡੀ ਕਿਹੜੀ ਹੈ, ਇਹਦਾ ਨਾਂ ਕੀ ਹੈ, ਇਹ ਡੀਜ਼ਲ ਤੇ ਹੈ, ਸੀ ਐਨ ਜੀ ਤੇ ਹੈ, ਪੈਟਰੋਲ ਤੇ ਹੈ? ਕਿਉਂਕਿ ਰਾਜੇ ਮਹਾਰਾਜੇ ਵੀ ਇਹੋ ਜਿਹੀਆਂ ਗੱਡੀਆਂ ਹੀ ਲੈ ਕੇ ਜਾਂਦੇ ਸੀਗੇ ਪ੍ਰੋਗਰਾਮਾਂ ਦੇ ਵਿੱਚ, ਵਿਆਹਾਂ ਦੇ ਵਿੱਚ। ਤਾਂ ਸ਼ੌਂਕ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਰਾਜੇ ਮਹਾਰਾਜਿਆਂ ਵਾਲੀ ਹੈ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹਦੇ ਬਾਰੇ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਜਵਾਬ ਦਿਓ, ਤਾਂ ਜੋ ਅੱਗੇ ਹੋਰ ਵਧੀਆ ਵਧੀਆ ਵੀਡੀਓ ਤੁਹਾਨੂੰ ਮੈਂ ਅਪਡੇਟ ਕਰਕੇ ਰੱਖਾਂ। ਤਾਂ ਅਗਰ ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।